ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਪਿਛਲੇ ਦਿਨੀ ਮਾਤਾ ਗੁਰਦੇਵ ਕੌਰ ਜੀ ਪਿੰਡ ਖਾਨਪੁਰ ਵਾਲੇ ਸਵਰਗਵਾਸ ਹੋ ਗਏ ਸੀ। ਉਹਨਾਂ ਦਾ ਭੋਗ ਪਿਆ ਪਿੰਡ ਖਾਨਪੁਰ ਵਿਖੇ, ਨੇੜੇ ਮਲੇਰਕੋਟਲੇ ਵਿਖੇ ਗੁਰਦੁਆਰਾ ਸਾਹਿਬ ਵਿਖੇ ਭੋਗ ਪਾਏ ਗਏ, ਅੰਤਮ ਅਰਦਾਸ ਹੋਈ ਗਈ ਤੇ ਉਹਨਾਂ ਦੇ ਭੋਗ ਸਮੇਂ, ਅੰਤਮ ਅਰਦਾਸ ਸਮੇਂ ਉਹਨਾਂ ਦੇ ਦੋਹਤੇ ਕਮਲਜੀਤ ਸਿੰਘ ਪਿੰਡ ਦੋਹਲਾ ਧੂਰੀ ਨੇ ਸਾਡੇ ਸਮਾਜ ਸੇਵੀਆਂ ਤੋਂ, ਵਾਤਾਵਰਣ ਪ੍ਰੇਮੀ ਨਸਰਾਲੀ ਤੋਂ ਪ੍ਰਭਾਵਿਤ ਹੋ ਕੇ ਸਾਡੀ ਰਿਕੁਐਸਟ ਨੂੰ ਮੰਨਦੇ ਹੋਏ ਉਹਨਾਂ ਦੇ ਭੋਗ ਸਮੇਂ ਆਪਣੀ ਨਾਨੀ ਦੀ ਯਾਦ ਵਿੱਚ, ਮਿੱਠੀ ਯਾਦ ਵਿੱਚ ਫਲਦਾਰ ਤੇ ਛਾਂਦਾਰ ਬੂਟੇ ਵੰਡੇ ਗਏ ਤੇ ਬੂਟਿਆਂ ਵੰਡਣ ਲਈ ਪੂਰਾ ਟੈਂਪੂ ਭਰ ਕੇ ਲਿਆਂਦਾ ਗਿਆ, ਜੋ ਕਿ ਪਿੰਡ ਖਾਨਪੁਰ ਵਾਸੀਆਂ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੇ, ਮਾਤਾ ਗੁਰਦੇਵ ਕੌਰ ਦੀਆਂ ਧੀਆਂ, ਪੁੱਤਰਾਂ, ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਨੇ ਬੜੇ ਹੀ ਪਿਆਰ ਸੁਭਾਗ ਨਾਲ ਬੂਟੇ ਲਏ ਤੇ ਉਹਨਾਂ ਦੀ ਯਾਦ ਵਿੱਚ ਲਗਾਉਣ ਦਾ ਪ੍ਰਣ ਕੀਤਾ ਤੇ ਇਸੇ ਤਰ੍ਹਾਂ ਹੀ ਬੂਟੇ ਉਹਨਾਂ ਦੀ ਯਾਦ ਵਿਖੇ ਪਿੰਡ ਖਾਨਪੁਰ ਵਿਖੇ ਕੁਝ ਪੰਜ ਸੱਤ ਬੂਟੇ ਲਗਾਏ ਵੀ ਗਏ। ਮਾਤਾਵਾਂ ਦੇਖੋ ਕਿਵੇਂ ਪਿਆਰ ਸੁਭਾਗ ਨਾਲ ਬੂਟੇ ਟੈਂਪੂ ਕੋਲ ਜਾ ਕੇ ਲੈ ਰਹੀਆਂ ਹਨ ਤੇ ਇਸੇ ਤਰ੍ਹਾਂ ਆਪਣੀ ਯਾਦ ਦੀ, ਆਪਣੀ ਸੰਬੰਧੀ ਦੀ ਯਾਦ ਨੂੰ ਤਾਜ਼ਾ ਕਰ ਰਹੀਆਂ ਹਨ। ਇਸੇ ਤਰ੍ਹਾਂ ਬੂਟਿਆਂ ਦੀ ਛਬੀਲ ਲਗਾਈ ਗਈ ਉੱਥੇ ਤੇ ਪਿੰਡ ਖਾਨਪੁਰ ਵਿਖੇ ਉਹਨਾਂ ਦੇ ਦੋਹਤੇ ਕਮਲਜੀਤ ਸਿੰਘ ਪਿੰਡ ਦੋਹਲਾ ਧੂਰੀ ਵੱਲੋਂ ਤੇ ਹਰਦੀਪ ਸਿੰਘ Nasrali ਤੇ ਜਗਤਾਰ ਸਿੰਘ Nasrali ਵਾਤਾਵਰਨ ਪ੍ਰੇਮੀ, ਉਹਨਾਂ ਨੇ ਵੀ ਉਹਨਾਂ ਦੇ ਇਸ ਚੰਗੇ ਕਰਮ ਵਿੱਚ ਸਾਥ ਦਿੱਤਾ ਤੇ ਉਹਨਾਂ ਦੀ ਖੂਬ ਪ੍ਰਸ਼ੰਸਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਦਾਂ ਦੇ ਵਧੀਆ ਕੰਮ ਬੂਟਿਆਂ ਨੂੰ ਸੰਭਾਲਣ ਦੇ ਕੋਈ ਵੀ ਪ੍ਰੋਗਰਾਮ ਹੋਵੇ, ਤੁਸੀਂ ਵੀ ਕਰਦੇ ਰਿਹਾ ਕਰੋ। ਭੋਗ ਹੋਵੇ, ਤੁਹਾਡੇ ਖੁਸ਼ੀ ਦਾ ਸਮਾਗਮ, ਵਿਆਹ ਹੋਵੇ ਮੁੰਡੇ ਦਾ, ਮੁੰਡੇ ਦਾ ਹੋਵੇ ਜਨਮ ਦਿਨ, ਪੋਤੇ ਦਾ।